ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ guru nanak dev ji ਮਹਾਰਾਜ ਆਪਣੀਆਂ ਉਦਾਸੀਆਂ ਤੋਂ ਬਾਅਦ ਸ੍ਰੀ ਕਰਤਾਰਪੁਰ ਸਾਹਿਬ ਨਗਰੀ ਵਿੱਚ ਆ ਗਏ ਤੇ ਫਿਰ ਹੋਰ ਕਿਸੇ ਪਾਸੇ ਨਾ ਗਏ। ਸਦਾ ਹੀ ਜਦ ਸਵਾ ਪਹਿਰ ਰਾਤ ਰਹਿੰਦੀ ਸੀ ਤਾਂ ਜਾਗ ਪੈਂਦੇ ਸਨ ਤੇ ਬਾਹਰ ਜਾ ਕੇ ਰਾਵੀ ਦਰਿਆ ਵਿੱਚ ਇਸ਼ਨਾਨ ਕਰਕੇ ਉਸ ਦੇ ਕਿਨਾਰੇ ਤੇ ਬੈਠ ਕੇ ਪ੍ਰਭੂ ਭਗਤੀ ਵਿੱਚ ਧਿਆਨ ਲਗਾ ਕੇ ਬੈਠ ਜਾਂਦੇ ਸਨ। ਚਾਰ ਘੜੀਆਂ ਫਿਰ ਆ ਕੇ ਧਰਮਸ਼ਾਲਾ ਵਿੱਚ ਬੈਠ ਜਾਂਦੇ ਸਨ। ਸਤਿਨਾਮ ਦਾ ਕੀਰਤਨ ਹੁੰਦਾ ਸੀ, ਜਿਸ ਨੂੰ ਸੁਣ ਕੇ ਬਹੁਤ ਪ੍ਰੇਮ ਪੈਦਾ ਹੁੰਦਾ ਸੀ। ਗੁਰੂ ਪਿਆਰਿਓ, ਇੱਕ ਸੈਦੋ ਨਾਮੀ ਗੁਰੂ ਜੀ ਦਾ ਪਿਆਰਾ ਸਿੱਖ ਸੰਗਤ ਵਿੱਚ ਹੀ ਰਹਿੰਦਾ ਸੀ। ਉਸ ਦੇ ਮਨ ਵਿੱਚ ਦ੍ਰਿੜ ਸ਼ਰਧਾ ਸੀ। ਗੁਰੂ ਜੀ ਦਾ ਵਰਤਾਂਤ ਵੇਖ ਕੇ ਉਹ ਭਰਮਾਂ ਵਿੱਚ ਪੈ ਗਿਆ। ਜਿਹੜਾ ਗੂੰਝਾ ਭੇਦ ਸੀ ਉਸ ਨੂੰ ਉਹ ਜਾਣ ਨਹੀਂ ਸਕਿਆ। ਉਸਨੇ ਮਨ ਵਿੱਚ ਇਸ ਤਰ੍ਹਾਂ ਜਾਣਿਆ ਕਿ ਰਾਤ ਦੇ ਸਮੇਂ ਜਦੋਂ ਗੁਰੂ ਜੀ ਦਰਿਆ ਤੇ ਜਾਂਦੇ ਹਨ ਤਾਂ ਉੱਥੇ ਜਾ ਕੇ ਉਹ ਜਲ ਦੇ ਦੇਵਤਾ ਦਾ ਸਿਮਰਨ ਕਰਦੇ ਹਨ ਅਤੇ ਮਨ ਇੱਛਿਤ ਫਲ ਮੰਗ ਕੇ ਪ੍ਰਾਪਤ ਕਰਦੇ ਹਨ। ਉਹਨਾਂ ਨੇ ਜਲ ਦੇ ਦੇਵਤਾ ਦੀ ਬਹੁਤ ਸੇਵਾ ਕੀਤੀ ਹੈ, ਇਸ ਲਈ ਉਹਨਾਂ ਵਿੱਚ ਵੱਡੀ ਕਰਾਮਾਤ ਵਧੀ ਹੈ। ਵੱਡੀ ਕਰਾਮਾਤ ਉਸ ਤੋਂ ਹੀ ਪ੍ਰਾਪਤ ਕੀਤੀ ਹੈ ਤੇ ਸਾਰੇ ਜਗਤ ਦੀ ਗੁਰਿਆਈ ਲੈ ਲਈ ਹੈ। ਮੈਂ ਵੀ ਹੁਣ ਉਸ ਦਾ ਬਹੁਤ ਸਿਮਰਨ ਕਰਾਂਗਾ ਤੇ ਮੈਨੂੰ ਵੀ ਕਰਾਮਾਤ ਮਿਲ ਜਾਏਗੀ। ਇਸ ਤਰ੍ਹਾਂ ਭਾਈ ਸੈਦੋ ਦਿਲ ਵਿੱਚ ਧਾਰ ਕੇ ਜਦ ਢਾਈ ਪਹਿਰ ਰਾਤ ਬੀਤ ਗਈ ਤਾਂ ਉਹ ਦਰਿਆ ਦੇ ਕਿਨਾਰੇ ਚਲਿਆ ਗਿਆ। ਰਾਹ ਵਿੱਚ ਉਸ ਨੂੰ ਇੱਕ ਮਨੁੱਖ ਮਿਲਿਆ। ਉਸ ਦੇ ਹੱਥ ਵਿੱਚ ਇੱਕ ਵੀਣਾ ਸੀ। ਸੈਦੋ ਨੇ ਉਸ ਨੂੰ ਵੇਖ ਕੇ ਪੁੱਛਿਆ, ਤੂੰ ਕੌਣ ਹੈ ਤੇ ਰਾਤ ਦੇ ਸਮੇਂ ਕਿੱਥੇ ਜਾ ਰਿਹਾ ਹੈ? ਤੂੰ ਕੋਈ ਚੋਰ ਡਾਕੂ ਹੈ? ਇਹ ਸੁਣ ਕੇ ਉਸ ਮਨੁੱਖ ਨੇ ਆਖਿਆ, ਮੈਨੂੰ ਚੋਰ ਡਾਕੂ ਨਾ ਸਮਝੋ, ਸਾਰੇ ਦਰਿਆਵਾਂ ਦਾ ਮੈਨੂੰ ਮਾਲਕ ਜਾਣੋ। ਮੇਰਾ ਨਾਮ ਵਰੁਣ ਹੈ। ਮੈਂ ਸ੍ਰੀ guru nanak dev ji ਦੀ ਪੂਜਾ ਕਰਨ ਜਾਂਦਾ ਹਾਂ, ਰੋਜ਼ ਦਰਸ਼ਨ ਕਰਕੇ ਵਾਪਸ ਆਉਂਦਾ ਹਾਂ। ਇਹ ਸੁਣ ਕੇ ਭਾਈ ਸੈਦੋ ਨੇ ਕਿਹਾ, ਮੈਂ ਤਾਂ ਦਿਲ ਵਿੱਚ ਕੁਝ ਹੋਰ ਹੀ ਵਿਚਾਰਿਆ ਸੀ ਕਿ ਗੁਰੂ ਜੀ ਤੁਹਾਡੀ ਸੇਵਾ ਕਰਦੇ ਹਨ, ਇਸ ਕਰਕੇ ਉਹਨਾਂ ਨੇ ਵੱਡੀ ਕਰਾਮਾਤ ਪਾਈ ਹੈ। ਉਹਨਾਂ ਨੇ ਸਾਰੀਆਂ ਰਿੱਧੀਆਂ ਸਿੱਧੀਆਂ ਤੁਹਾਡੇ ਕੋਲੋਂ ਪਾਈਆਂ ਹਨ।
ਇਸ ਤਰ੍ਹਾਂ ਦੀ ਗੱਲ ਮੈਂ ਦਿਲ ਵਿੱਚ ਸੋਚੀ ਸੀ। ਮੈਂ ਤੁਹਾਡੀ ਸੇਵਾ ਕਰਨ ਚੱਲਿਆ ਸੀ। ਮਿਲ ਕੇ ਤੁਸੀਂ ਸਭ ਕੁਝ ਸਮੇਂ ਸਿਰ ਠੀਕ ਦੱਸ ਦਿੱਤਾ ਹੈ। ਹੁਣ ਮੈਂ ਆਪਣੇ ਮਨ ਨੂੰ ਕਿਉਂ ਭਰਮਾਂ ਵਿੱਚ ਪਾਵਾਂ? ਇਹ ਸੁਣ ਕੇ ਜਲ ਦੇ ਦੇਵਤਾ ਨੇ ਫੇਰ ਕਿਹਾ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਤੁਸੀਂ ਗੁਣਾਂ ਦੀ ਖਾਨ ਸਮਝੋ। ਮਨੁੱਖਾਂ ਦਾ ਉੱਧਾਰ ਕਰਨ ਲਈ ਉਹਨਾਂ ਨੇ ਅਵਤਾਰ ਧਾਰਿਆ ਹੈ। ਨਿਰੰਕਾਰ ਨੇ ਆਪ ਦੇਹ ਧਾਰਨ ਕੀਤੀ ਹੈ। ਦ੍ਰਿੜ ਸ਼ਰਧਾ ਧਾਰਨ ਕਰਕੇ ਭਰਮਾਂ ਵਿੱਚ ਨਾ ਪਓ। ਇਸ ਕਰਕੇ ਉਹਨਾਂ ਦੇ ਚਰਨ ਕਮਲਾਂ ਦੀ ਸੇਵਾ ਕਰੋ। ਇਹ ਸੁਣ ਕੇ ਭਾਈ ਸੈਦੋ ਤੁਰੰਤ ਉੱਥੇ ਆਇਆ ਜਿੱਥੇ ਕਿਰਪਾਲੂ ਗੁਰੂ ਜੀ ਬੈਠੇ ਸਨ। ਨਮਸਕਾਰ ਕਰਕੇ ਨੇੜੇ ਬੈਠ ਗਿਆ। ਉਸ ਨੂੰ ਵੇਖ ਕੇ ਗੁਰੂ ਜੀ ਨੇ ਪੁੱਛਿਆ, ਤੂੰ ਰਾਤ ਨੂੰ ਕਿਉਂ ਆਇਆ ਹੈ? ਤੂੰ ਤਾਂ ਸਵੇਰ ਹੋਣ ਤੇ ਆਇਆ ਕਰਦਾ ਸੀ। ਤਦ ਭਾਈ ਸੈਦੋ ਨੇ ਆਪਣਾ ਸਾਰਾ ਵਰਤਾਂਤ ਸੁਣਾਇਆ। ਫੇਰ ਕਿਹਾ, ਹੇ ਪ੍ਰਭੂ ਜੀ, ਮੈਂ ਤੁਹਾਡਾ ਭੇਦ ਨਹੀਂ ਜਾਣ ਸਕਿਆ। ਇਸ ਕਰਕੇ ਮੈਂ ਮੂਰਖ ਮਤ ਵਾਲਾ ਭਰਮਾਂ ਵਿੱਚ ਪੈ ਗਿਆ ਸੀ। ਹੁਣ ਮੈਂ ਤੁਹਾਡਾ ਵੱਡਾ ਪ੍ਰਤਾਪ ਜਾਣਿਆ ਹੈ। ਗੁਰੂ ਜੀ ਨੇ ਸੁਣ ਕੇ ਕੋਮਲ ਮੁਖ ਨਾਲ ਸੁੰਦਰ ਵਚਨ ਕਹੇ। ਗੁਰੂ ਜੀ ਦੇ ਵਚਨ ਸੁਣ ਕੇ ਉਸ ਦੇ ਮਨ ਵਿੱਚ ਬੜੀ ਸ਼ਰਧਾ ਵਧੀ, ਫਿਰ ਸੇਵਾ ਕਰਨ ਲੱਗਾ। ਗੁਰੂ ਜੀ ਦੇ ਸ਼ਬਦ ਲਿਖ ਕੇ ਵਿਚਾਰ ਕਰਦਾ ਸੀ, ਪ੍ਰੇਮ ਨਾਲ ਸੁਣਦਾ ਸੀ ਤੇ ਫਿਰ ਉਚਾਰਨ ਕਰਦਾ ਸੀ। ਗੁਰੂ ਜੀ ਸਦਾ ਹੀ ਧਰਮਸ਼ਾਲਾ ਵਿੱਚ ਬੈਠਦੇ ਸਨ। ਵਿਸ਼ਾਲ ਪ੍ਰੇਮਮਈ ਕੀਰਤਨ ਹੁੰਦਾ ਸੀ। ਦੇਸਾਂ ਵਿਦੇਸਾਂ ਦੇ ਲੋਕ ਗੁਰੂ ਜੀ ਦਾ ਜਸ ਸੁਣ ਕੇ ਆਉਂਦੇ ਸਨ। ਉਹ ਮਨੁੱਖ ਦਿਲ ਵਿੱਚ ਬੜਾ ਪ੍ਰੇਮ ਧਾਰਨ ਕਰਕੇ ਆਉਂਦੇ ਸਨ। ਜਿਹੜੇ ਕਾਮਨਾ ਸਹਿਤ ਆਉਂਦੇ ਸਨ, ਉਹਨਾਂ ਦੀਆਂ ਕਾਮਨਾਵਾਂ ਪੂਰੀਆਂ ਹੁੰਦੀਆਂ ਸਨ। ਜਿਹੜੇ ਕਾਮਨਾ ਰਹਿਤ ਆਉਂਦੇ ਸਨ, ਉਹਨਾਂ ਨੂੰ ਗਿਆਨ ਤੇ ਸੁੱਖ ਪ੍ਰਾਪਤ ਹੁੰਦਾ ਸੀ। ਸਦਾ ਹੀ ਕਰਤਾਰਪੁਰ ਸਾਹਿਬ ਵਿੱਚ ਭੀੜ ਲੱਗੀ ਰਹਿੰਦੀ ਸੀ। ਭੋਜਨ ਛਕਣ ਵਾਸਤੇ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ ਸੀ। ਇੱਕ ਦਿਨ ਗੁਰੂ ਜੀ ਬੈਠੇ ਸਨ ਤਾਂ ਇੱਕ ਮਨੁੱਖ ਆਇਆ। ਨਮਸਕਾਰ ਕਰਕੇ ਉਸਨੇ ਕਿਹਾ, ਸਿੱਖ ਬਣਾਂ ਜਾਂ ਫਕੀਰੀ ਕਰਾਂ ਕਿ ਗ੍ਰਹਿਸਥ ਧਰਮ ਨੂੰ ਹਿਰਦੇ ਵਿੱਚ ਧਾਰਨ ਕਰਾਂ? ਜਿਵੇਂ ਆਪ ਜੀ ਦੀ ਆਗਿਆ ਹੋਵੇ ਉਸ ਤਰ੍ਹਾਂ ਹੀ ਕਰਾਂ। ਇਹ ਸਾਰੀ ਗੱਲ ਮੈਨੂੰ ਸਮਝਾ ਦਿਓ। ਮੈਂ ਆਪ ਜੀ ਦਾ ਭਾਰੀ ਜਸ ਸੁਣਿਆ ਹੈ, ਇਹ ਪੁੱਛਣ ਵਾਸਤੇ ਮੈਂ ਆਇਆ ਹਾਂ।
ਤਦ ਕਿਰਪਾਲੂ ਗੁਰੂ ਜੀ ਬੋਲੇ, ਪਹਿਲਾਂ ਇਸ ਤਰ੍ਹਾਂ ਕਾਰਜ ਕਰੋ, ਸਾਡਾ ਹੁਕਮਨਾਮਾ ਲੈ ਕੇ ਅੱਜ ਹੀ ਚਲੇ ਜਾਓ। ਜਿਹੜਾ ਸਾਡਾ ਸਿੱਖ ਫਲਾਣੇ ਪਿੰਡ ਵਿੱਚ ਰਹਿੰਦਾ ਹੈ, ਉਸ ਦਾ ਨਾਂ ਪੁੱਛ ਕੇ ਉਸ ਦੇ ਘਰ ਜਾਓ। ਪਹਿਲਾਂ ਉਸ ਕੋਲੋਂ ਦੋ ਸੌ ਰੁਪਈਏ ਲੈ ਲਓ। ਜੇ ਉਹ ਦੋ ਸੌ ਰੁਪਈਏ ਦੇਵੇ ਤਾਂ ਹੀ ਉਸ ਦੇ ਘਰ ਦਾ ਭੋਜਨ ਛਕਣਾ। ਫੇਰ ਜਦ ਤੂੰ ਵਾਪਸ ਆਏਗਾ ਤਾਂ ਇਹ ਉੱਤਰ ਅਸੀਂ ਫੇਰ ਹੀ ਦੱਸਾਂਗੇ। ਹੁਕਮਨਾਮਾ ਲੈ ਕੇ ਉਹ ਛੇਤੀ ਹੀ ਚਲਿਆ ਗਿਆ ਤੇ ਛੇਤੀ ਹੀ ਉਸ ਸਿੱਖ ਦੇ ਘਰ ਪਹੁੰਚ ਗਿਆ। ਉਹ ਘਰ ਤੋਂ ਬਹੁਤ ਗਰੀਬ ਸੀ। ਉਹਨਾਂ ਨੂੰ ਕਦੀ-ਕਦੀ ਹੀ ਭੋਜਨ ਪ੍ਰਾਪਤ ਹੁੰਦਾ ਸੀ। ਇੱਕ ਸਿੱਖ ਆਪ ਸੀ, ਦੂਸਰੀ ਉਸਦੀ ਇਸਤਰੀ ਸੀ, ਤੀਸਰੀ ਉਹਨਾਂ ਦੇ ਘਰ ਵਿੱਚ ਇੱਕ ਲੜਕੀ ਸੀ। ਜਦ ਹੀ ਗੁਰੂ ਜੀ ਦਾ ਹੁਕਮਨਾਮਾ ਉਸ ਸਿੱਖ ਨੂੰ ਦਿੱਤਾ ਤਾਂ ਉਸਨੇ ਉਸੇ ਸਮੇਂ ਬੜਾ ਪ੍ਰੇਮ ਕਰਕੇ ਹੱਥ ਜੋੜ ਕੇ ਬੰਦਨਾ ਕੀਤੀ, ਬੜੇ ਆਦਰ ਨਾਲ ਉਸ ਵਾਸਤੇ ਪਲੰਘ ਡਾਹਿਆ ਤੇ ਬੜਾ ਸਤਿਕਾਰ ਕਰਕੇ ਉਸ ਦੇ ਚਰਨ ਧੋਤੇ। ਫੇਰ ਕਿਹਾ, ਭੋਜਨ ਛਕ ਲਓ, ਬਹੁਤ ਦੂਰ ਤੋਂ ਆਏ ਹੋ, ਰਸਤੇ ਦੀ ਥਕਾਵਟ ਨੂੰ ਦੂਰ ਕਰੋ। ਸਿੱਖ ਨੂੰ ਉਸਨੇ ਕਿਹਾ, ਗੁਰੂ ਜੀ ਦਾ ਹੁਕਮ ਹੈ ਕਿ ਭੋਜਨ ਤਦ ਤੱਕ ਨਹੀਂ ਛਕਣਾ ਜਦ ਤੱਕ ਪਹਿਲਾਂ ਸਾਰਾ ਧਨ ਦੋ ਸੌ ਰੁਪਈਏ ਨਹੀਂ ਲੈ ਲੈਂਦੇ, ਪਿੱਛੋਂ ਉਸਦੇ ਘਰ ਵਿੱਚੋਂ ਭੋਜਨ ਛਕਣਾ ਹੈ। ਇਹ ਸੁਣ ਕੇ ਸਿੱਖ ਚੁੱਪ ਹੋ ਗਿਆ ਤੇ ਬੜੀ ਚਿੰਤਾ ਵਿੱਚ ਪੈ ਗਿਆ, ਪੈਸੇ ਕਿੱਥੋਂ ਦੇਵਾਂ ਤੇ ਕੀ ਕੰਮ ਕਰਾਂ, ਅੱਜ ਸਿੱਖੀ ਪ੍ਰਣ ਕਿਵੇਂ ਕਾਇਮ ਰਹਵੇ। ਘਰ ਵਿੱਚ ਐਸੀ ਕੋਈ ਵਸਤੂ ਨਹੀਂ ਹੈ ਜਿਸ ਨੂੰ ਬਾਜ਼ਾਰ ਵਿੱਚ ਵੇਚ ਕੇ ਧਨ ਪ੍ਰਾਪਤ ਕਰ ਲਵਾਂ। ਗੁਰੂ ਪਿਆਰਿਓ, ਇੱਕ ਸਾਹ ਉਸ ਦੀ ਲੜਕੀ ਬਦਲੇ ਪੰਜ ਸੌ ਰੁਪਈਏ ਦੇਣ ਨੂੰ ਤਿਆਰ ਸੀ, ਪਰ ਪਾਪ ਦਾ ਧਨ ਪਛਾਣ ਕੇ ਸਿੱਖ ਪਹਿਲਾਂ ਇਹ ਰੁਪਈਏ ਨਹੀਂ ਸੀ ਲੈਂਦਾ। ਜਦ ਬੈਠਿਆਂ ਦੋ ਘੜੀਆਂ ਬੀਤ ਗਈਆਂ ਤਾਂ ਉਸਦੀ ਪਤਨੀ ਨੇ ਇਸ ਤਰ੍ਹਾਂ ਆਖਿਆ, ਤੁਸੀਂ ਚਿੱਤ ਵਿੱਚ ਚਿੰਤਾ ਕਿਉਂ ਕਰਦੇ ਹੋ? ਜੋ ਸਾਡੇ ਕੋਲ ਹੈ ਉਹ ਗੁਰੂ ਜੀ ਨੇ ਹੀ ਦਿੱਤਾ ਹੈ। ਪੁੱਤਰੀ ਨੂੰ ਵੇਚ ਕੇ ਹੁਣੇ ਦੋ ਸੌ ਰੁਪਈਏ ਲੈ ਲਓ ਤੇ ਗੁਰੂ ਜੀ ਦੇ ਵਾਸਤੇ ਇਸ ਨੂੰ ਦੇ ਦਿਓ। ਜੇ ਅਸੀਂ ਆਪਣੇ ਵਾਸਤੇ ਲਵਾਂਗੇ ਤਾਂ ਹੀ ਆਪਾਂ ਨੂੰ ਪਾਪ ਲੱਗੇਗਾ, ਪਰ ਉਪਕਾਰ ਕਰਨ ਵਿੱਚ ਕੋਈ ਦੋਸ਼ ਨਹੀਂ ਹੈ।
ਛੇਤੀ ਹੀ ਉੱਠ ਕੇ ਇਹ ਕੰਮ ਕਰੋ ਤੇ ਅੱਜ ਸਿੱਖੀ ਦੇ ਪ੍ਰਣ ਨੂੰ ਰੱਖ ਲਓ। ਆਪਣੀ ਪਤਨੀ ਦੀ ਇਹ ਸਲਾਹ ਸੁਣ ਕੇ ਤੇ ਚੰਗੀ ਸਲਾਹ ਹੋਣ ਕਰਕੇ ਮੰਨ ਲਈ ਤੇ ਸਾਹ ਦੇ ਕੋਲ ਗਿਆ ਤੇ ਬੈਠ ਕੇ ਕਿਹਾ, ਢਾਈ ਸੌ ਰੁਪਈਆ ਦੇ ਕੇ ਮੇਰੀ ਪੁੱਤਰੀ ਵਿਆਹ ਕੇ ਲੈ ਜਾਓ। ਸਾਹ ਨੇ ਕਿਹਾ, ਤੁਸੀਂ ਹੋਰ ਪੈਸੇ ਲੈ ਲਓ, ਮੇਰੇ ਘਰ ਵਿੱਚ ਬਹੁਤ ਧਨ ਹੈ, ਆਪਣੀ ਗਰੀਬੀ ਨੂੰ ਇੱਕ ਵਾਰੀ ਦੂਰ ਕਰ ਲਓ, ਸ਼ੰਕਾ ਰਹਿਤ ਹੋ ਕੇ ਸੁੱਖ ਪਾਓ। ਸਿੱਖ ਨੇ ਕਿਹਾ, ਸੁਣੋ, ਮੈਨੂੰ ਹੋਰ ਰੁਪਈਏ ਨਹੀਂ ਚਾਹੀਦੇ, ਜਿੰਨੇ ਮੰਗੇ ਹਨ ਓਨੇ ਹੀ ਦੇ ਦਿਓ। ਇਸ ਤਰ੍ਹਾਂ ਕਹਿ ਕੇ ਢਾਈ ਸੌ ਰੁਪਈਏ ਲੈ ਲਏ ਤੇ ਆ ਕੇ ਸਿੱਖ ਨੇ ਭੇਟਾ ਕਰ ਦਿੱਤੇ। ਦੋ ਸੌ ਰੁਪਈਏ ਗੁਰੂ ਜੀ ਵਾਸਤੇ ਦਿੱਤੇ ਤੇ ਪੰਜਾਹ ਰੁਪਈਏ ਉਹਨੂੰ ਭੇਟ ਕਰ ਦਿੱਤੇ। ਫਿਰ ਉਸਨੇ ਸਿੱਖ ਦੇ ਘਰੋਂ ਭੋਜਨ ਛਕਿਆ। ਭੋਜਨ ਛਕ ਕੇ ਬੜਾ ਪ੍ਰਸੰਨ ਹੋਇਆ ਤੇ ਫਿਰ ਵਿਦਾ ਲੈ ਕੇ ਗੁਰੂ ਜੀ ਵੱਲ ਚੱਲ ਪਿਆ। ਰਾਹ ਵਿੱਚ ਜਦ ਦੁਪਹਿਰ ਹੋਈ ਤਾਂ ਇੱਕ ਸਾਧੂ ਨੂੰ ਵੇਖ ਕੇ ਉਸ ਕੋਲ ਬੈਠ ਗਿਆ। ਜਦੋਂ ਉੱਥੇ ਪਹੁੰਚ ਗਿਆ ਸੀ ਤਾਂ ਬਹੁਤ ਥੱਕ ਗਿਆ ਸੀ। ਥੋੜ੍ਹੀ ਦੇਰ ਬਾਅਦ ਉੱਥੇ ਇੱਕ ਵੱਡਾ ਅਮੀਰ ਸਾਹ ਆਇਆ। ਕਿਰਪਾਲੂ ਸਾਹ ਨੇ ਸਾਧੂ ਸੰਤ ਸਰੂਪ ਵੇਖ ਕੇ ਇੱਕ ਦੁਸ਼ਾਲਾ ਭੇਟ ਕਰ ਦਿੱਤਾ। ਕੁਝ ਮਿੱਠੇ ਪਕਵਾਨ ਅੱਗੇ ਰੱਖ ਕੇ ਬੜਾ ਪ੍ਰੇਮ ਧਾਰਨ ਕਰਕੇ ਵੰਦਨਾ ਕੀਤੀ। ਭੇਟਾ ਦੇ ਕੇ ਸਾਹ ਤਾਂ ਚਲਾ ਗਿਆ। ਫਿਰ ਉੱਥੇ ਇੱਕ ਰਾਹਗੀਰ ਆ ਗਿਆ। ਉਸਨੇ ਸੰਤ ਕੋਲੋਂ ਦੁਸ਼ਾਲਾ ਖੋਹ ਲਿਆ ਤੇ ਤੁਰੰਤ ਅੱਗੇ ਨੂੰ ਚਲਿਆ ਗਿਆ। ਸੰਤ ਕੁਝ ਨਾ ਬੋਲਿਆ। ਉਸਨੇ ਸਾਹ ਅਤੇ ਚੋਰ ਬਰਾਬਰ ਜਾਣੇ। ਦੇਣ ਵਾਲੇ ਨੂੰ ਭਲਾ ਨਾ ਕਿਹਾ ਤੇ ਖੋਹਣ ਵਾਲੇ ਨੂੰ ਬੁਰਾ ਨਾ ਆਖਿਆ। ਜਦ ਦੁਸ਼ਾਲਾ ਉਸ ਕੋਲ ਆਇਆ ਤਾਂ ਉਸਨੇ ਕੋਈ ਖੁਸ਼ੀ ਨਾ ਕੀਤੀ ਤੇ ਜਦ ਦੁਸ਼ਾਲਾ ਚਲਾ ਗਿਆ ਤਾਂ ਉਸਨੇ ਕਿਸੇ ਤਰ੍ਹਾਂ ਦੁੱਖ ਨਾ ਮਨਾਇਆ। ਉਹ ਮਨੁੱਖ ਬੈਠਾ ਸਾਰਾ ਤਮਾਸ਼ਾ ਵੇਖ ਰਿਹਾ ਸੀ। ਫਿਰ ਉੱਠ ਕੇ ਗੁਰੂ ਜੀ ਦੇ ਕੋਲ ਜਾਣ ਵਾਸਤੇ ਚੱਲ ਪਿਆ। ਰਾਹ ਵਿੱਚ ਚਲਦਿਆਂ ਚਲਦਿਆਂ ਸ਼ਾਮ ਹੋ ਗਈ। ਨੇੜੇ ਕੋਈ ਵੀ ਪਿੰਡ ਨਹੀਂ ਸੀ, ਉਜਾੜ ਹੀ ਉਜਾੜ ਨਜ਼ਰ ਆ ਰਹੀ ਸੀ। ਇੱਕ ਵ੍ਰਕਸ਼ ਦੇ ਹੇਠ ਡੇਰਾ ਕੀਤਾ। ਦੋ ਪੰਛੀਆਂ ਦਾ ਵ੍ਰਕਸ਼ ਉੱਤੇ ਨਿਵਾਸ ਸੀ। ਚਾਰ ਘੜੀਆਂ ਜਦ ਰਾਤ ਬੀਤ ਗਈ ਤਦ ਮਾਦਾ ਪੰਛੀ ਨਰ ਪੰਛੀ ਨੂੰ ਕਹਿਣ ਲੱਗਾ, ਸਾਡੇ ਘਰ ਮਹਿਮਾਨ ਆਇਆ ਹੈ, ਇਸ ਦੀ ਸਾਨੂੰ ਸੇਵਾ ਬਣਦੀ ਹੈ। ਇਹ ਕਹਿ ਕੇ ਨਗਰ ਵੱਲ ਉਡਾਰੀ ਮਾਰੀ ਤੇ ਚੁੰਝ ਵਿੱਚ ਅੱਗ ਲੈ ਆਈ। ਉਸ ਮਨੁੱਖ ਨੂੰ ਤੁਰੰਤ ਲਿਆ ਕੇ ਦਿੱਤੀ। ਛੋਟੀਆਂ-ਛੋਟੀਆਂ ਲੱਕੜਾਂ ਦੇ ਤੀਲੇ ਚੁਣ ਕੇ ਇੱਕ ਜਗ੍ਹਾ ਇਕੱਠੇ ਕਰ ਦਿੱਤੇ।
ਜਦ ਮਨੁੱਖ ਨੇ ਅੱਗ ਬਾਲੀ ਤਾਂ ਮਾਦਾ ਪੰਛੀ ਉਸ ਵਿੱਚ ਡਿੱਗ ਪਿਆ। ਉਸ ਤੋਂ ਬਾਅਦ ਨਰ ਪੰਛੀ ਵੀ ਅੱਗ ਵਿੱਚ ਡਿੱਗ ਪਿਆ। ਭੁੱਖਾ ਹੋਣ ਕਰਕੇ ਉਹਨੇ ਭੋਜਨ ਛਕਿਆ। ਗੁਰੂ ਪਿਆਰਿਓ, ਪਹਿਲਾਂ ਸਮੇਂ ਜੰਗਲਾਂ ਵਿੱਚ ਭੋਜਨ ਨਾ ਹੋਣ ਕਰਕੇ ਲੋਕ ਸ਼ਿਕਾਰ ਕਰਦੇ ਸਨ। ਸ਼ਿਕਾਰ ਕਰਕੇ ਹੀ ਆਪਣਾ ਭੋਜਨ ਬਣਾਉਂਦੇ ਸਨ। ਇਸ ਲਈ ਲੋਕ ਮਜਬੂਰੀ ਵਿੱਚ ਮਾਂਸ ਦਾ ਹੀ ਭੋਜਨ ਛਕ ਲੈਂਦੇ ਸਨ। ਇਸ ਜਨਮ ਵਿੱਚ ਜਿਨ੍ਹਾਂ ਨੇ ਪੰਛੀ ਦਾ ਸਰੀਰ ਪਾਇਆ ਹੈ, ਪਿਛਲੇ ਜਨਮ ਵਿੱਚ ਉਹ ਮਨੁੱਖ ਸਨ ਤੇ ਉਹ ਗੁਰੂ ਜੀ ਦੇ ਸਿੱਖ ਸਿੱਖਣੀ ਸਨ। ਕਿਸੇ ਦੋਸ਼ ਕਰਕੇ ਪੰਛੀ ਦਾ ਜਨਮ ਪਾਇਆ ਸੀ। ਉਹ ਪਰੋਪਕਾਰ ਕਰਕੇ ਜਨਮ ਮਰਨ ਤੋਂ ਮੁਕਤ ਹੋ ਗਏ। ਗੁਰੂ ਜੀ ਨੇ ਉਹਨਾਂ ਨੂੰ ਤੁਰੰਤ ਹੀ ਮੁਕਤੀ ਬਖਸ਼ ਦਿੱਤੀ ਜਦ ਉਹ ਉਸ ਮਨੁੱਖ ਦਾ ਭੋਜਨ ਬਣ ਗਏ। ਸਭ ਤਰ੍ਹਾਂ ਨਾਲ ਅਚਰਜ ਵੇਖ ਕੇ ਉਹ ਮਨੁੱਖ ਰਸਤੇ ਰਸਤੇ ਚੱਲ ਪਿਆ ਤੇ ਕਰਤਾਰਪੁਰ ਸਾਹਿਬ ਵਿੱਚ ਪਹੁੰਚ ਗਿਆ। ਸਾਰਾ ਧਨ ਗੁਰੂ ਜੀ ਦੇ ਅੱਗੇ ਰੱਖ ਦਿੱਤਾ। ਹੱਥ ਜੋੜ ਕੇ ਬੰਦਨਾ ਕੀਤੀ। ਉਪਦੇਸ਼ ਲੈਣ ਵਾਸਤੇ ਗੁਰੂ ਜੀ ਨੇ ਕਿਹਾ, ਤੁਹਾਨੂੰ ਹੁਣ ਯਕੀਨ ਹੋ ਗਿਆ ਹੈ, ਪਹਿਲਾਂ ਆ ਕੇ ਜੋ ਤੁਸੀਂ ਪੁੱਛਿਆ ਸੀ? ਉਹਨੇ ਕਿਹਾ, ਮੈਂ ਕੁਝ ਨਹੀਂ ਸਮਝਿਆ, ਹੁਣ ਬਿਆਨ ਕਰਕੇ ਸਮਝਾਓ। ਗੁਰੂ ਜੀ ਨੇ ਕਿਹਾ, ਜਿਸ ਸਿੱਖ ਨੂੰ ਤੂੰ ਜਾ ਕੇ ਵੇਖਿਆ ਸੀ, ਉਸਨੇ ਸਾਰਾ ਸਰਬੰਸ ਗੁਰੂ ਜੀ ਦਾ ਜਾਣ ਕੇ ਆਪਣੀ ਲੜਕੀ ਨੂੰ ਵੇਚ ਕੇ ਤੈਨੂੰ ਧਨ ਲਿਆ ਕੇ ਦਿੱਤਾ ਸੀ। ਸਿੱਖ ਹੋ ਕੇ ਜੇ ਮਨ ਵਿੱਚ ਲਾਲਚ ਨਾ ਆਵੇ ਤਾਂ ਉਸ ਸਿੱਖ ਵਰਗਾ ਬਣੋ ਤੇ ਪਰਮਗਤ ਪਾਓ। ਜੇ ਤੂੰ ਫਕੀਰੀ ਕਰਨੀ ਚਾਹੁੰਦਾ ਹੈ ਤਾਂ ਦਿਲ ਵਿੱਚੋਂ ਖੁਸ਼ੀ ਗਮੀ ਛੱਡ ਦਿਓ। ਰਸਤੇ ਵਿੱਚ ਤੂੰ ਇੱਕ ਸੰਤ ਵੇਖਿਆ ਸੀ, ਉਸ ਵਰਗੀ ਆਪਣੀ ਬਿਰਤੀ ਨੂੰ ਬਣਾਓ। ਪਦਾਰਥ ਪਾ ਕੇ ਉਹ ਖੁਸ਼ ਨਹੀਂ ਹੋਇਆ ਸੀ ਤੇ ਪਦਾਰਥ ਗਵਾ ਕੇ ਉਸਨੇ ਦੁੱਖ ਨਹੀਂ ਮਨਾਇਆ ਸੀ। ਜੇ ਤੂੰ ਗ੍ਰਸਤ ਧਰਮ ਕਰਨਾ ਚਾਹੁੰਦਾ ਹੈ ਤਾਂ ਉਹਨਾਂ ਪੰਛੀਆਂ ਵਾਂਗ ਆਪਣਾ ਆਚਰਣ ਬਣਾਓ। ਮਹਿਮਾਨ ਵਾਸਤੇ ਦੁੱਖ ਨੂੰ ਨਹੀਂ ਵਿਚਾਰਿਆ ਹੈ, ਝੱਟ ਹੀ ਆਪਣਾ ਸਰੀਰ ਸਮਾਪਤ ਕਰ ਦਿੱਤਾ ਹੈ। ਤਿੰਨੇ ਹੀ ਇਹ ਆਸ਼ਰਮ ਚੰਗੇ ਹਨ, ਤੁਸੀਂ ਉਸ ਤਰ੍ਹਾਂ ਕਰੋ ਜਿਵੇਂ ਤੁਹਾਡਾ ਦਿਲ ਕਰਦਾ ਹੈ। ਇਹ ਸੁਣ ਕੇ ਉਹ ਮਨੁੱਖ ਘਬਰਾ ਗਿਆ। ਤਿੰਨਾਂ ਵਿੱਚੋਂ ਕਿਸੇ ਆਸ਼ਰਮ ਨੂੰ ਵੀ ਧਾਰਨ ਕਰਨਾ ਆਪਣੀ ਸਮਰੱਥਾ ਵਿੱਚ ਨਾ ਜਾਣਿਆ।
ਹੱਥ ਜੋੜ ਕੇ ਬੋਲਿਆ, ਇਹ ਤਿੰਨੇ ਹੀ ਮੈਂ ਬੜੇ ਕਠਿਨ ਜਾਣੇ ਹਨ, ਮੇਰੇ ਕੋਲੋਂ ਤਾਂ ਇੱਕ ਵੀ ਨਹੀਂ ਹੋਣਾ। ਜਿਹੜੇ ਮਨੁੱਖ ਅਜਿਹਾ ਕਰਦੇ ਹਨ, ਉਹ ਧੰਨ ਹਨ। ਜਦ ਤੱਕ ਮੈਥੋਂ ਇਹ ਹੋ ਨਹੀਂ ਸਕਣਾ, ਤਦ ਤੱਕ ਮੈਂ ਆਪ ਜੀ ਦੀ ਸ਼ਰਨ ਵਿੱਚ ਹਾਂ। ਪਾਪੀਆਂ ਨੂੰ ਤਾਰਨਾ ਤੁਹਾਡਾ ਬਿਰਦ ਹੈ। ਸਾਰਾ ਜਗਤ ਕਹਿੰਦਾ ਹੈ ਤੁਸੀਂ ਅਪਵਿੱਤਰਾਂ ਨੂੰ ਵੀ ਪਵਿੱਤਰ ਕਰਨ ਵਾਲੇ ਹੋ। ਕਿਰਪਾ ਧਾਰ ਕੇ ਮੇਰੀ ਗਤੀ ਕਰੋ, ਮੈਂ ਬੜਾ ਅਸਮਰਥ ਹਾਂ, ਇਹ ਜਾਣ ਲਓ। ਜਦੋਂ ਉਸ ਦੀ ਬੇਨਤੀ ਗੁਰੂ ਜੀ ਨੇ ਸੁਣੀ ਤਾਂ ਮੁਖ ਤੋਂ ਵਚਨ ਕੀਤਾ, ਨਿਸ਼ਕਪਟ ਹੋ ਕੇ ਧਰਮ ਦੀ ਕਿਰਤ ਕਰੋ, ਦਿਲ ਦਾ ਸਾਰਾ ਘਮੰਡ ਦੂਰ ਕਰੋ, ਮਨ ਨੀਵਾਂ ਕਰਕੇ ਸਿੱਖਾਂ ਦੀ ਸੇਵਾ ਕਰੋ, ਹੌਲੀ ਹੌਲੀ ਤੇਰੀ ਗਤੀ ਹੋ ਜਾਏਗੀ। ਉਪਦੇਸ਼ ਸੁਣ ਕੇ ਉਹ ਮਨੁੱਖ ਉਸ ਤਰ੍ਹਾਂ ਹੀ ਕਰਨ ਲੱਗਾ। ਸੇਵਾ ਨਾਲ ਬਹੁਤ ਪ੍ਰੇਮ ਪਾ ਲਿਆ। ਸਮਾਂ ਕੱਢ ਕੇ ਸਤਿਨਾਮ ਦਾ ਸਿਮਰਨ ਕਰਦਾ ਸੀ। ਲਿਵ ਲੱਗਣ ਕਰਕੇ ਬੁੱਧੀ ਵੀ ਸੁੰਦਰ ਹੋ ਗਈ ਸੀ। ਗੁਰੂ ਜੀ ਦੀ ਕਿਰਪਾ ਨਾਲ ਉਸ ਨੂੰ ਮੁਕਤੀ ਪ੍ਰਾਪਤ ਹੋਈ ਅਤੇ ਜਨਮ ਮਰਨ ਦੇ ਕਸ਼ਟ ਤੋਂ ਉਸ ਨੂੰ ਛੁਟਕਾਰਾ ਮਿਲ ਗਿਆ। ਇਸ ਤਰ੍ਹਾਂ ਉਪਦੇਸ਼ ਦੇ ਕੇ ਗੁਰੂ ਜੀ ਨੇ ਲੱਖਾਂ ਮਨੁੱਖਾਂ ਦਾ ਉੱਧਾਰ ਕੀਤਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, sakhi ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਵਾਹਿਗੁਰੂ ਜੀ ਆਪ ਸਭਨਾਂ ਸਾਧ ਸੰਗਤਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।